ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਦੀਨਾ ਹੈ।
ਠੀਕ ਹੈ, ਪਿੰਡ ਦੀਨਾ।
ਹਾਂਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ, ਨੇੜੇ ਪਿੰਡ ਬਾਈ?
ਨੇੜੇ ਪਿੰਡ ਕਾਂਗੜਾ ਖਾਈ ਹੈ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਚੁਰਾਨਵੇਂ ਸੱਤ ਇਕਿਆਸੀ ਅਠਾਸੀ ਨੌ ਸੌ ਇਕਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇ ਨੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ ਬਾਈ। ਤੇ ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਪਸ਼ੂ ਆ ਜਿਹੜੇ ਬਾਈ ਕੋਲੇ, ਜਿਵੇਂ ਖਾਸ ਕਰਕੇ ਬਾਈ ਝੋਟੀਆਂ, ਝੋਟੀਆਂ ਸਾਰੀਆਂ ਹੀ ਚੰਗੀਆਂ ਨੇ। ਤੇ ਤੁਸੀਂ ਐਸਟੀਮੇਟ ਲਾ ਲਓ ਵੀ ਇਹਨਾਂ ਵਿੱਚੋਂ ਥੋੜੀ ਜਿਹੀ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬਾਈ ਨੇ ਇੱਕ ਝੋਟੀ ਵਿਕਾਊ ਕਰੀ ਹੈ। ਝੋਟੀਆਂ ਬਈ ਆ ਵੀ ਚਾਰੇ ਚੰਗੀਆਂ ਨੇ, ਚੰਗੇ ਸੀਮਨ ਦੀਆਂ ਹਨਾ ਵੀਰੇ?
ਹਾਂਜੀ, ਇਹ ਸਾਰੀਆਂ ਸੀਮਨ ਰਿਕਾਰਡ ਵਾਲੇ, ਚੰਗੇ ਰਿਕਾਰਡ ਵਾਲੇ।
ਠੀਕ ਆ, ਸਾਰੀਆਂ ਬਾਈ ਕਹਿੰਦਾ ਚੰਗੇ ਰਿਕਾਰਡ ਦੀਆਂ, ਚੰਗੇ ਪਸ਼ੂ ਆ ਬਾਈ ਕੋਲੇ। ਇਹਨਾਂ ਵਿੱਚੋਂ ਬਾਈ, ਠੀਕ ਆ, ਇਹਨਾਂ ਵਿੱਚੋਂ ਇੱਕ ਝੋਟੀ ਵਿਕਾਊ ਆ।
ਜਿਵੇਂ ਚੰਗੇ ਸੀਮਨ ਤੋਂ ਗੱਭਣ।
ਕਿਹੜਾ ਸੂਆ ਬਾਈ?
ਪਹਿਲਾ ਸੂਆ ਜੀ।
ਆ ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੋ ਤਰੀਕ ਨੂੰ ਦਿਨ ਪੂਰੇ ਹੈ।
ਤੇ ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਮਾਂ ਦੁੱਧ ਜੀ ਸੋਲਾਂ ਕਿਲੋ ਦੁੱਧ ਪਲੱਸ ਕੱਢਦੀ ਰਹੀ ਹੈ।
ਠੀਕ ਆ, ਸੋਲਾਂ ਪਲੱਸ ਦੁੱਧ ਦੀ ਮਾਂ ਨੇ ਦਿੱਤਾ।
ਹਾਂਜੀ,
ਫੇਸ ਚੰਗਾ, ਸਿੰਗ ਚੰਗਾ, ਕੱਦ ਵਿੱਡ ਚੰਗਾ, ਥਣ ਬੜਾ ਚੰਗਾ ਲੱਗਿਆ ਹਨਾ।
ਇਹ ਖੁਦ ਐਮ ਉਨੱਤੀ ਦੀ ਹੈ ਇਹ।
ਜਿਵੇਂ ਜਿਵੇਂ ਪਹਿਲਾ ਸੂਆ ਸੁਣਦੀ ਨਾ, ਥਣ ਬਹੁਤ ਚੰਗਾ ਲੱਗਿਆ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਖੁਦ ਐਮ ਉਨੱਤੀ ਸੀਮਨ ਦੀ ਆ।
ਤੇ ਹਾਂਜੀ, ਨਵਾਬ ਤੋਂ ਗੱਭਣ ਹੈ ਜੀ।
ਨਵਾਬ ਸੀਮਨ ਤੋਂ ਬਾਈ ਅੱਗੇ ਗੱਭਣ, ਖੁਦ ਐਮ ਉਨੱਤੀ ਦੀ ਆ। ਤੁਹਾਨੂੰ ਦੱਸਿਆ ਬਾਈ ਕੋਲੇ ਤਕਰੀਬਨ ਪਸ਼ੂ, ਹਾਂ, ਸੱਤ ਅੱਠ ਕੁ ਪਸ਼ੂ ਆ ਬਾਈ ਕੋਲੇ, ਸਾਰੇ ਹੀ ਚੰਗੇ ਨੇ, ਝੋਟੀਆਂ ਸਾਰੀਆਂ ਹੀ ਚੰਗੀਆਂ ਨੇ, ਚੰਗੇ ਸੀਮਨ ਲਗਵਾਉਂਦਾ ਬਾਈ ਤੇ ਬਰੀਡ ਵਾਲਾ ਕੰਮ ਹੀ ਬਾਈ ਕਰਦਾ ਗਾ।
ਇਹ ਸਾਰੇ ਸਾਡੇ ਝੋਟੀਆਂ ਸਾਰਿਆਂ ਦਾ ਰਿਕਾਰਡ ਹੈਗਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ।
ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਥੋੜੀ ਡਰਦੀ ਜ਼ਰੂਰ ਆ ਬਾਈ ਮੇਰੇ ਤੋਂ। ਤੇ ਕੱਦ ਵਿੱਡ ਚੰਗਾ ਤੇ ਪਿੱਠ ਪੁੜਾ ਬਹੁਤ ਚੰਗਾ, ਫੇਸ ਫੂਸ ਚੰਗਾ ਤੇ ਸਿੰਗ ਕੁਆਲਿਟੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ। ਥੋੜੀ ਡਰਦੀ ਆ ਬਾਈ, ਕੋਈ ਚੱਕਰ ਨਹੀਂ। ਮੋੜ ਲਿਓ, ਕੋਈ ਨਹੀਂ, ਮੋੜ ਲਿਓ ਬਾਈ। ਮੁੱਲ ਕੀ ਹੈ ਇਹਦਾ ਬਾਈ?
ਮੁੱਲ ਜੀ ਫੋਨ ਤੇ ਕਰ।
ਜਾਇਜ਼ ਹੀ ਹੋਊਗਾ।
ਹਾਂਜੀ, ਮੁੱਲ ਜੀ ਝੋਟੀ ਦੇ ਹਿਸਾਬ ਨਾਲ ਜਿਵੇਂ ਚੰਗੀ ਬਰੀਡਿੰਗ ਵਾਲੀ ਹੋਏ ਚੋ ਮੁੱਲ ਹੋ ਜੇ।
ਹੂੰ, ਮੁੱਲ ਆ ਜਿਹੜਾ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਬਾਈ ਕਹਿੰਦਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਆਰਡਰ ਇਹਨੇ ਬਣਾਉਣਾ ਸਟਾਰਟ ਕਰ ਲਿਆ, ਹਜੇ ਕੱਚੀ ਕੱਚੀ।
ਠੰ- ਠੰਡੀ ਸੀਲ ਬਹੁਤ ਹੈਗੀ ਹਜੇ, ਐਵੇਂ ਹਾਂ ਜੇ ਮਰਜੀ ਥਣ ਫੜੀ ਆ ਜਾ।
ਹੂੰ, ਸਾਰੀਆਂ ਢਿੱਲਾਂ ਕੱਢੂਗਾ। ਹਾਂ ਠੀਕ ਆ, ਸਾਰੀਆਂ ਬਲ ਢਿੱਲਾਂ ਕੱਢੂ, ਜਿਵੇਂ ਮਰਜ਼ੀ ਹੱਥ ਲਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਜੇ ਬਲ ਬੁਲ ਬਹੁਤ ਵਿੱਚ
ਬਾਲ ਬੁਲ ਬਹੁਤ ਪਏ ਆ, ਆਰਡਰ ਸੋਹਣਾ ਤਿਆਰ ਕਰ ਲੂ, ਦੁੱਧ ਚੰਗਾ ਪਾ ਲੂ।
ਆ ਚਲੋ, ਜੇ ਮਰਜੀ ਥਣ ਖਿੱਚੀ ਚਲੋ।
ਹਾਂ, ਵੱਡੀ ਗੱਲ ਬਿਊਟੀ ਚੰਗੀ ਹੈ, ਚੰਗੇ ਸੀਮਨ ਤੋਂ ਗੱਭਣਾ, ਚੰਗੇ ਸੀਮਨ ਦੀ ਆਪ ਆ ਬਾਈ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।